ਤੇ ਬਣੇਗਾ ਨਵਰਾ ਮੀਆਂ ਦੇ ਵਿੱਚ ਟੱਟ ਗਿਆ ਹੈਗਾ ਤੇ ਸਾਨੂੰ ਕੋਈ ਆਸ ਨਹੀਂ ਸੀ ਕਿ ਸਾਡਾ ਬਣੂਗਾ ਜਾਨ ਕਿੱਦਾਂ ਲੱਗਦਾ ਬਈ ਅੱਜ ਸਾਨੂੰ ਬਹੁਤ ਸੋਹਣਾ ਲੱਗਦਾ ਪਿਆ ਹੈ ਬਹੁਤ ਸਾਨੂੰ ਖੁਸ਼ੀ ਆ ਐਂ ਧੰਨਵਾਦ ਹੈ ਆਂ ਆਪਣੇ ਚਲੋ ਉਹਨਾਂ ਦੇ ਵੀਰਾਂ ਦੇ ਬੱਚਿਆਂ ਦੇ ਐਂ ਧੰਨਵਾਦ ਹੈ ਬਾਬਾ ਜੀ ਇਹਨਾਂ ਨੂੰ ਤਰੱਕੀਆਂ ਬਹੁਤ ਬਹੁਤ ਤਰੱਕੀਆਂ ਦਵੇ ਬਾਬਾ ਜੀ ਇਹਨਾਂ ਦੀ ਤੰਦਰੁਸਤੀ ਦਵੇ ਇਹਨਾਂ ਦੀ ਕਿੰਦਾ ਪੈਨਸ਼ਨ ਦੇ ਸਿਰ ਤੇ ਤੁਸੀਂ ਹਾਂਜੀ ਪੈਨਸ਼ਨ ਦੇ ਸਿਰ ਤੇ ਕਿਦੋਂ ਮਕਾਂਟਿਕਾ ਫਿਰ ਕੀ ਮੰਨ ਚਿਆ ਸੀ ਵੀ ਇਹ ਤਾਂ ਬੰਨੇ ਮੰਨ ਚ ਮੈਂ ਰਾਤ ਨਸੌਂਦੀ ਨਹੀਂ ਰਾਤ ਨੀਂਦ ਨਹੀਂ ਆਉਂਦੀ ਜਦੋਂ ਕਿਤੇ ਮੈਂ ਡੇਗਦੇ ਹੀ ਕਿ ਤੇ ਮੈਂ ਨਾਲ ਹੀ ਉੱਠ ਕੇ ਬਹਿ ਜਾਂਦੀ ਹਾਂ ਧੀਆ ਮੇਰੀਆਂ ਆਈਆਂ ਹੀ ਧੀਆ ਆਂਦੀਆਂ ਸੀ ਵੀ ਵੀ ਮੰਮੀ ਤੂੰ ਬਿਮਾਰ ਹੋਣਾ ਕੋਈ ਨਹੀਂ ਬਣ ਜਾਣਗੇ ਮੈਨੂੰ ਇੰਨਾ ਹੌਸਲਾ ਮੇਰੀਆਂ ਧੀਆ ਮੈਨੂੰ ਦਿੰਦੀਆਂ ਸੀ ਤੇ ਜਦੋਂ ਭਾਲੇ ਡੇਗਦੇ ਸੀ ਜਾਂ ਸੱਤਾਂ ਡੇਗਦੀਆਂ ਸੀ ਜਾਂ ਕੰਧਾਂ ਡੇਗਦੀਆਂ ਸੀ ਤੇ ਮੈਂ ਰਾਤ ਨੂੰ ਉੱਠ ਕੇ ਬਹਿ ਜਾਂਦੀ ਹਾਂ ਸਾਰੀ ਸਾਰੀ ਰਾਤ ਬੈਠੀ ਰਹਿੰਦੀ ਤੇ ਲੋ ਡਿੱਗੇ ਉਦੋਂ ਕਿੱਥੇ ਸੀ ਤੂੰ ਉਦੋਂ ਜੀਤੋਂ ਕੰਦਾ ਪਾਟ ਗਿਆ ਤੇ ਫੇਰ ਇਹ ਸਮਾਨ ਇੱਧਰ ਰੱਖ ਲਿਆ ਉਦੋਂ ਫਟਾਫਟ ਸਮਾਨ ਹੈ ਇੱਧਰ ਝੁੱਕ ਕੇ ਤੇ ਇੱਧਰ ਰੱਖ ਲਿਆ ਅੱਜ ਕਿੰਨੀ ਕੀ ਖੁਸ਼ੀ ਹੈ ਅੱਜ ਬਹੁਤ ਖੁਸ਼ੀ ਹੈ ਮੇਰੇ ਖੁਸ਼ੀ ਦੇ ਦਰੂਰ ਬਹੁਤ ਜਿਆਦਾ ਖੁਸ਼ੀ ਹੈ ਉਹ ਤਾਂ ਗਮੀ ਦੇ ਹੀ ਵੀ ਮਕਾਨ ਟੱਟ ਗਿਆ ਤੇ ਹੁਣ ਖੁਸ਼ੀ ਦੇ ਆ ਵੀ ਚੱਲ ਮੇਰਾ ਕੋਈ ਸਹਾਰਾ ਬਣਿਆ ਤੁਹਾਡਾ ਸਹਾਰਾ ਮੇਰਾ ਬਣਿਆ ਚਲੋ ਮਹਾਰਾਜ ਨੇ ਆਪ ਸਹਾਈ ਹੋਇਆ ਇਹਨਾਂ ਦੇ ਮਿਹਰਦਿਆਂ ਦੇ ਵਿੱਚ ਚਲੋ ਦੁਲਾਵ ਦੇ ਵਿੱਚ ਬਸਿਆ ਪਰਮਾਤਮਾ ਤੇ ਮੇਰੇ ਇਹਨਾਂ ਬੱਚਿਆਂ ਨੇ ਮੇਰੀ ਜਿਤਲ ਮਦਦ ਕੀਤੀ ਹੈ ਚਲੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਕਰਦੀ ਲੱਖ ਲੱਖ ਸ਼ੁਕਰ ਹੈ ਨਾ ਲੱਗਦਾ ਪੰਜਾਬ ਜੋ ਸਾਡੇ ਖਾਲੀ ਵੀ ਪੰਜਾਬੀ ਜਿਹੜੇ ਹਾਂਜੀ ਹਾਂਜੀ ਹੈਗੇ ਹੈਗੇ ਅਸੀਂ ਹੈਗੇ ਬਾਪੂ ਜੀ ਨੇ ਡਿੱਗਿਆ ਤੇ ਇਹਨਾਂ ਦਾ ਚੂਲਾ ਟੁੱਟ ਗਿਆ ਹੈ ਜਾਂੜੇ ਨਰੇਗਾ ਦੇ ਕੰਮ ਤੇ ਤੇ ਸਾਈਕਲ ਤੋਂ ਡਿੱਗ ਗਏ ਹੀ ਹੈ ਤੇ ਇਹਨਾਂ ਉੱਥੇ ਚੌਂਕ ਦੀ ਵਿੱਚ ਡਿੱਗ ਪਏਗੇ ਤੇ ਉੱਥੇ ਇਹਨਾਂ ਦਾ ਚੁਲਾ ਟੁੱਟ ਗਿਆ। ਦੋ ਰਿਵਾਰਪਰੇਸ਼ਨ ਕਰਵਾਇਆ ਫੇਰ ਵੀ ਨਹੀਂ ਸੱਟ ਬੈਠਾ। ਸਕੱਤਰ ਸਿੰਘ ਜੀ ਕੋਟ ਕਰਮਚਾਰੀ ਇਹ ਮੀਆਂ ਦੇ ਵਿੱਚ ਡਿੱਗ ਪਿਆ ਸੀ। ਇਹ ਦਰਬ ਤੋਂ ਆਈਆਂ ਮੀਆਂ ਬੀਬੀ। ਦੋਵੇਂ ਮੀਆਂ ਬੀਬੀ। ਦੇਖਣੇ ਵਾਲਾ। ਇਹ ਜਾ ਰਾਇ ਇਹ ਬਾਹਰ ਮੈਂ ਤਾਂ ਪਾਸਾ ਸਾਡਾ ਹੁੰਦਾ ਰਿਹਾ ਦੇਖੋ ਇਹ ਮੈਂ ਇਹਨਾਂ ਨੂੰ ਥੋੜਾ ਜਿਆਦਾ ਜਾਣ ਪਛਾਨ ਹੀ ਨਹੀਂ ਲਈ ਜਨਾ ਕੋਈ ਫਿਰ ਮੈਂ ਇਹਨਾਂ ਨੂੰ ਰਿਕਵੈਸਟ ਕੀਤੀ ਸੀ ਕਿ ਮੇਰੇ ਕੋਲ ਜਾਇਆ ਤੇ ਜਾਂਦਾ ਨਹੀਂਗਾ ਕਿਤੇ ਵੀ ਨਹੀਂ ਮੈਂ ਜਾਂਦਾ ਸਿਰਫ ਮੈਂ ਰਿਕਵੈਸਟ ਫੋਨ ਤੇ ਹੀ ਕੀਤੀ ਸੀ ਤੇ ਫਿਰ ਇਹਨਾਂ ਨੇ ਮੇਰੀ ਰਿਕਵੈਸਟ ਸੁਣੀ ਫਿਰ ਆਏ ਫਿਰ ਇਹਨਾਂ ਨੇ ਵੇਖ ਸਾਰਾ ਵੇਖ ਕੇ ਫਿਰ ਤੁਹਾਨੂੰ ਥੋੜੀ ਜੀ ਹਮਤ ਕਰਨੀ ਸੀ ਹਾਂਜੀ ਮੈਨੂੰ ਬਹੁਤ ਵਧੀਆ ਲੱਗ ਰਿਹਾ ਸਾਰੇ ਦਾ ਬੜੀ ਖੁਸ਼ੀ ਹੁੰਦੀ ਹੈ ਹਾਂਜੀ ਆਸਾਂ ਇਹ ਤੁਹਾਨੂੰ ਬਣ ਲੈਣੇ ਮੇਰੇ ਤੁਹਾਡੇ ਕੋਲ ਨਹੀਂ ਇਹਨਾਂ ਨੂੰ ਆਸ ਕੋਈ ਨਹੀਂ ਹੈਗੇ ਸਾਨੂੰ ਕੋਈ ਆਸ ਨਹੀਂ ਕਿ ਬਣੂਗਾ ਕਿ ਨਹੀਂ ਵੀ ਬਣੂਗਾ ਇੱਕ ਇਦਾਂ ਹੀ ਰਹਿਣਾ ਮੈਂ ਖੁੱਲਾ ਹੀ ਰਹਿਣਾ ਕੰਮ ਪਰ ਮੇਰੀ ਇਹਨਾਂ ਵੀਰਾਂ ਨੇ ਮਤ ਕਰਕੇ ਬਹੁਤ ਵਧੀਆ ਸਾਨੂੰ ਇਹਨਾਂ ਵਿੱਚ ਹਰ ਵੇਲੇ ਚੜਦੀ ਕਲਾ ਵਿੱਚ ਕੋਈ ਵੀ ਨਹੀਂ ਹੈ ਹੀ ਕੰਮ ਰੋਟੀ ਪਾਣੀ ਰੋਟੀ ਪਾਣੀ ਹਾਨੂੰ ਸਿਰ ਜਿਹੜੀ ਵੱਡੇ ਪਾਪਾ ਨੇ ਛਣੋਦੀ ਆ ਸਾਡਾ ਉੱਤੇ ਹੀ ਜਾਰਾ ਬਰਨ ਨਹੀਂ ਬਰਨ ਲੱਗੇ ਹੈਗੇ ਆ ਬਹੁਤ ਆ ਕਰਦੇ ਨੇ ਮਤ ਜਿਹੜੀ ਗਰੀਬ ਜਿਹੜੇ ਮਾੜੇ ਵੀ ਵੱਡੇ ਤੋਂ ਮਾੜੇ ਦੀ ਵੀ ਸਹਾਇਤਾ ਕਰਦੇ ਨੇ ਹੈ ਗਿਆ ਬਹੁਤ ਪਾਜੀ ਸਾਡੀ ਸੰਸਥਾ ਦਾ ਨਾਮ ਕੀ ਹੈ ਤੇ ਇੱਥੋਂ ਤੱਕ ਕਿਸ ਤਰ੍ਹਾਂ ਪਹੁੰਚ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਸਾਡੀ ਸੰਸਥਾ ਬਟਾਲੇ ਤੋਂ ਆਇਆ ਕੁਦਰਤ ਕੇ ਸਭੰਦੇ ਸੇਵਾ ਸੁਸਾਇਟੀ ਸੋ ਸਾਰੇ ਵੀਰ ਭਰਾ ਅਸੀਂ ਇੱਕ ਛੋਟੇ ਜਿਹੇ ਉਪਰਾਲੇ ਤੋਂ ਚਾਲੂ ਕੀਤਾ ਸੀ ਤੇ ਤੁਸੀਂ ਦੇਖ ਰਹੇ ਜੀ ਜਦੋਂ ਕੋਈ ਵੀ ਵਿਪਤਾ ਪੈਂਦੀ ਹੈ ਤੇ ਜਦੋਂ ਹੜ੍ਹਾਂ ਦੇ ਦੌਰਾਨ ਦੇਖਿਆ ਗਿਆ ਵੀ ਪੰਜਾਬ ਦੇ ਜਿਹੜੇ ਗਰਦਾਸਪੁਰ ਔਰ ਅਮਰਸਾ ਦੇ ਜਿਹੜੇ ਜ਼ਿਲ੍ਹੇ ਨੇ ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਪਰਿਵਾਰਾਂ ਦਾ ਨੁਕਸਾਨ ਹੋਇਆ ਸੋ ਸਾਡੀ ਸੋਸਾਇਟੀ ਵੱਲੋਂ ਉੱਥੇ ਜਾ ਕੇ ਹੜ੍ਹ ਪੀੜਤਾਂ ਲਈ ਰਸਤਾ ਲੈ ਕੇ ਜਾਇਆ ਗਿਆਆਂ ਕਈਆਂ ਹੋਰ ਵੀ ਜੋ-ਜੋ ਜ਼ਰੂਰਤਾਂ ਸਮਾਨ ਹੀ ਲੈ ਜਾਇਆ ਗਿਆ ਉਸ ਤੋਂ ਬਾਅਦ ਵੈਟਰਨਰੀ ਡਾਕਟਰਾਂ ਦੀ ਸਪੈਸ਼ਲਟੀ ਟੀਮਾਂ ਬਣਾ ਕੇ ਸਰਕਾਰ ਦੇ ਸਹਿਯੋਗ ਦੇ ਨਾਲ ਜਿੱਥੇ-ਜਿੱਥੇ ਡਿਊਟੀਆਂ ਲੱਗੀਆਂ ਉੱਥੇ ਚੈੱਕਅਪ ਕੀਤਾ ਗਿਆ ਔਰ ਉਸ ਤਰ੍ਹਾਂ ਦੇਖਿਆ ਗਿਆ ਵੀ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਘਰ-ਬਾਰ ਟੁੱਟੇ ਹੋਏ ਨੇ ਔਰ ਅਸੀਂ ਸਾਡਾ ਕੱਲਿਆਂ ਦਾ ਇੰਨਾ ਉਪਰਾਲਾ ਇਨੀ ਸਮਰੱਥਾ ਨਹੀਂ ਹੈਗੀ ਵੀ ਅਸੀਂ ਜਿੰਨੇ ਜਿਆਦਾ ਲੋਕਾਂ ਦਾ ਨੁਕਸਾਨ ਹੋਇਆ ਉਹ ਘਰ ਬਣਾ ਸਕੀਏ ਸੋ ਅਸੀਂ ਵੀਰ ਭਰਾਵਾਂ ਔਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਆਪਨੇ ਵੱਖ-ਵੱਖ ਸੱਜਣਾਂ ਦਾ ਜਿਹੜਾ ਸਹਿਯੋਗ ਮੰਗਿਆ ਔਰ ਇਸ ਤੋਂ ਇਲਾਵਾ ਇਹ ਇਹ ਨਾ ਸਖਤਰ ਸਿੰਘ ਜੀ ਦਾ ਅਧਿਕਾਰ ਹੈਗਾ ਹੈਗਾ ਇਸ ਤੋਂ ਇਲਾਵਾ ਹਰ ਦੋ ਝੰਡੇ ਹੋਰ ਵੀ ਇੱਕ ਦੋ ਪਿੰਡ ਨੇ ਜਿੱਚ ਡਿਮਾਂਡ ਸਾਡੇ ਕੋ ਪਹੁੰਚੀ ਹੈ ਵੀ ਘਰ ਬਹੁਤ ਜਿਆਦਾ ਖਰਾਬ ਹੋਏ ਹੋਏ ਨੇ ਇਹ ਸਾਡੇ ਵੀਰ ਜੀ ਨੇ ਇਥੋਂ ਧਰਮਕੋੜ ਤੋਂ ਉਹਨਾਂ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਰ ਕਰ ਵੇ ਇੱਕ ਹੈਗਾ ਉਹਨਾਂ ਨੂੰ ਕਿਹਾ ਵੀ ਵੀਡੀਓ ਬਣਾ ਕੇ ਲਿਆ ਉਹਨਾਂ ਨੇ ਸਾਨੂੰ ਵੀਡੀਓ ਸੈਂਡ ਕੀਤੀ ਤਾਂ ਇਹਨਾਂ ਅੱਗੋਂ ਵੀ ਜਿਹੜਾ ਹੈ ਜਿਹੜਾ ਮਹੀਨਾਵਾਰੀ ਰਾਸ਼ਨ ਜਿਹੜਾ ਉਹ ਡਿਲੀਵਰ ਕੀਤਾ ਜਾਂਦਾ ਸੰਸਤਾ ਵੱਲੋਂ ਤੇ ਇਹਨਾਂ ਨੂੰ ਪਹਿਲਾਂ ਰਾਸ਼ਨ ਦੀ ਸੇਵਾ ਜਿਹੜੀ ਚਾਲੂ ਕੀਤੀ ਗਈ ਉਸ ਤੋਂ ਬਾਅਦ ਦੇਖਿਆ ਵੀ ਘਰ ਦੀ ਜਿਹੜੀ ਉਹ ਹਾਲਤ ਬਹੁਤ ਖਰਾਬ ਹੈ ਤੇ ਉਹ ਫਿਰ ਸਾਰਿਆਂ ਦੇ ਸਹਿਯੋਗ ਨਾਲ ਸਲਾਹ ਕੀਤੀ ਗਈ ਵੀ ਇਹਨਾਂ ਦਾ ਘਰ ਜਿਹੜਾ ਬਣਾਇਆ ਜਾਏ ਸੋ ਵਕ ਵਕ ਜਦੋਂ ਅਸੀਂ ਰਿਕਵੈਸਟ ਕੀਤੀ ਤੇ ਕੋਈ ਸਦਾਨੀ ਸੱਜਣਾ ਨੇ ਨਾਲ ਸਹਿਯੋਗ ਪਾਇਆ ਤੇ ਰਲ ਕੇ ਜਿਹੜਾ ਇਹ ਘਰ ਦੀ ਸਾਰੀ ਅੱਜ ਜਿਹੜੀ ਚਾਲੂ ਕਰਵਾਈ ਗਈ ਹੈ ਸੋ ਇਹ ਜਿਹੜਾ ਕਰਨ ਵਾਲਾ ਸੇਵਾ ਕਰਾਉਣ ਵਾਲਾ ਜਿਹੜਾ ਓਕਾਲਪੁਰਖ ਵਾਹਿਗੁਰੂ ਇਹ ਅਸੀਂ ਤੇ ਇੱਕ ਜਰੀਆ ਵਾਂ ਵੀ ਸਾਡੇ ਕੋਈ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਸਯੋਗ ਨਹੀਂ ਆ ਨੀਗਾ ਵੀ ਅਸੀਂ ਇੱਡਾ ਘਰ ਬਣਾ ਸਕੀਏ ਤੇ ਸਾਰੇ ਵੀਰ ਭਰਾ ਨਾਲ ਲੱਗਦੇ ਜਾਂਦੇ ਨੇ ਕਿਤੋਂ ਕਿਹੇ ਕੋ ਸਯੋਗ ਆ ਜਾਂਦਾ ਕਿਸੇ ਕੋ ਸਯੋਗ ਆ ਜਾਂਦਾ ਜਿਸ ਨਾਲ ਅਸੀਂ ਸਾਰੇ ਰਲ ਕੇ ਜਿਹੜਾ ਇਹੋ ਜੇ ਕਾਰਜ ਕਰ ਸਕਦੇ ਹਾਂ ਸਰ ਇੱਕ ਬੜੀ ਉਮੀਦ ਸੀ ਉਹਨਾਂ ਨੂੰ ਪਰ ਉਹ ਉਮੀਦ ਜਿਹੜੀ ਜੱਗ ਗਈ ਹੈ ਵੀ ਤਾਂ ਇਹ ਆਣ ਕੇ ਉਹਨਾਂ ਦੀ ਬਾਹ ਫੜ ਗਈ ਹੈ ਇਹ ਓਕਾਲਪੁਰਖ ਸੱਚੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਉਹਨੇ ਅਡਿਕੋ ਸੇਵਾ ਲਈਏ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇਹਨੇ ਯੋਗੀ ਨਹੀਂ ਗੇ ਅਸੀਂ ਤੇ ਇੱਕ ਆਵਾਜ਼ ਬੁਲੰਦ ਕੀਤੀ ਵੀ ਆਪਣੇ ਭਰਾਵਾਂ ਨੂੰ ਕੀਤਾ ਤੇ ਜਿਹੜੀ ਇਹਨਾਂ ਦੇ ਰੱਬ ਹੋਈ ਜਿਹੜੀ ਮਗਰੋਂ ਕਰਮ ਨੇ ਜਿਹੜੇ ਇਹਨਾਂ ਦੇ ਜਾਗੇ ਨੇ ਸੋ ਅਸੀਂ ਤਾਂ ਅਰਦਾਸ ਬੇਨਤੀ ਕਰ ਸਕਦੇ ਆ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇਹਨੇ ਯੋਗੀ ਨਹੀਂ ਹੈਗੇ ਇਹਨੇ ਸਮਰੱਥ ਨਹੀਂ ਹੈਗੇ ਇਹ ਤੇ ਜਦੋਂ ਸਯੋਜਗ ਮਿਲਦਾ ਸੰਗਤਾਂ ਦਾ ਸਯੋਜਗ ਮਿਲਦਾ ਤੇ ਅਸੀਂ ਜਿਹੜੇ ਕਾਰਜ ਕਰ ਸਕਦੇ ਆ ਜਿੰਨੇ ਵੀ ਕਰ ਸਕਦੇ ਆ ਕਿੰਨਾ ਖਰਚ ਆ ਰਿਹਾ ਜਿੰਨਾ ਵੀ ਖਰਚਾ ਆਏਗਾ ਕੋਈ 3 ਲੱਖ ਦੇ ਕਰੀਬ ਤੇ ਬਜਟ ਬਣਿਆ ਹੈਗਾ ਬਾਕੀ ਦੇਖੋ ਜੋ ਬਣੇਗਾ ਕੀ ਕੀ ਵੜਾ ਕੇ ਦੇਣ ਲੱਗੇ ਇਹਨਾਂ ਨੂੰ ਇਹ ਸਾਰੇ ਜਿਨ੍ਹਾਂ ਦੇ ਇਹਨਾਂ ਦੇ ਦੋ ਕਮਰੇ ਹੈਗੇ ਤੇ ਨੇ ਦੋ ਤਿੰਨ ਕਰੇ ਦੇ ਵਿੱਚ ਇੱਕ ਬਰਾਂਡਾ ਵਾ ਨਾਲ ਸੋ ਸਾਰਾ ਵੀ ਜਿਹਦਾ ਅਰੇਂਜਮੈਂਟ ਕਰਕੇ ਦਿੱਤਾ ਜਾਏਗਾ ਜੋ ਵੀ ਤਿਆਰੀ ਫੁੱਲ ਫਿਨਿਸ਼ ਕਰਕੇ ਦਿੱਤਾ ਜਾਏਗਾ ਇਹ ਪਹਿਲਾਂ ਹੀ ਪੱਕਾ ਸੀ ਕਿ ਪਹਿਲਾਂ ਕੱਚਾ ਸੀ ਕੱਚਾ ਸੀ ਬਿਲਕੁਲ ਲੱਕੜ ਦੀ ਜਿਹੜੀ ਛਿਤੀਰੀ ਪਈ ਹੋਈ ਸੀ ਤੇ ਬੈਕ ਸਾਈਡ ਦੀ ਸਾਰੀ ਕੰਧ ਜਿਹੜੀ ਉਹ ਡਿੱਗ ਪਈ ਸੀ ਤੇ ਉਹਦੇ ਕਰਕੇ ਇੰਨਾ ਖਤਰਾ ਸੀ ਵੀ ਜਿਆਦਾ ਖਤਰਾ ਸੀ ਵੀ ਕੋਈ ਡਿੱਗ ਕੇ ਜਿਆਦਾ ਵੱਧ ਹਾਦਸਾ ਨਾ ਹੋ ਜਾਏ